ਤਾਂ ਲੁਧਿਆਣਾ ਦੇ ਸਰਕਟ ਹਾਊਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਯਾਨੀ ਕਿ ਐਸਓਆਈ ਦੀ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਐਸਓਆਈ ਦੇ ਪੰਜਾਬ ਪ੍ਰਧਾਨ ਰਣਵੀਰ ਸਿੰਘ ਢਿੱਲੋਂ ਨੇ ਹਿੱਸਾ ਲਿੱਤਾ ਹੈ। ਇਸ ਮੌਕੇ ਉੱਤੇ ANB ਨਿਊਜ਼ ਦੇ ਸੰਵਾਦਦਾਤਾ ਅਰਵਿੰਦਰ ਸਰਨਾ ਨੇ ਪੰਜਾਬ ਪ੍ਰਧਾਨ ਦੇ ਨਾਲ ਖਾਸ ਗੱਲਬਾਤ ਕੀਤੀ ਹੈ।
ਦੋਸਤੋ, ਅਸੀਂ ਅੱਜ ਲੁਧਿਆਣਾ ਦੇ ਸਰਕਟ ਹਾਊਸ ਵਿੱਚ ਖੜੇ ਹਾਂ। ਅੱਜ ਲੁਧਿਆਣਾ ਦੇ ਸਰਕਟ ਹਾਊਸ ਐਸਓਆਈ ਨੇ ਇੱਕ ਬੈਠਕ ਕੀਤੀ ਹੈ। ਉਸ ਬੈਠਕ ਵਿੱਚ ਜਿਹੜੇ ਪੰਜਾਬ ਪ੍ਰਧਾਨ ਨੇ ਰਣਵੀਰ ਸਿੰਘ ਢਿੱਲੋਂ ਨੇ ਸ਼ਮੂਲੀਅਤ ਕੀਤੀ ਹੈ। ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਬੈਠਕ ਦਾ ਮੇਨ ਏਜੰਡਾ ਕੀ ਸੀ?
ਵੇਖੋ, ਅੱਜ ਜਿਹੜੇ ਪਿਛਲੇ ਸਮੇਂ ਦੇ ਵਿੱਚ ਸਾਡੇ ਵੱਖ-ਵੱਖ ਕਾਲਜਾਂ ਦੇ ਨੌਜਵਾਨ ਹੋਣ, ਯੂਥ ਵਾਲੇ ਨੌਜਵਾਨ ਹੋਣ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਦੇ ਵਿੱਚ ਵੱਡੇ ਲੈਵਲ ਤੇ ਸ਼ਮੂਲੀਅਤ ਕਰਕੇ ਤੇ ਵੱਡੇ ਲੈਵਲ ਤੇ ਭਰਤੀ ਕਰਵਾਈ। ਇੱਕ ਤਾਂ ਉਹਨਾਂ ਨੌਜਵਾਨ ਵੀਰਾਂ ਦਾ ਧੰਨਵਾਦ ਕਰਨ ਲਈ, ਦੂਜਾ ਇੱਥੇ ਜਲੰਧਰ ਆਪਣਾ ਲੁਧਿਆਣਾ ਦੀ ਜਿਮਨੀ ਚੋਣ ਹੋ ਰਹੀ, ਉਹਦੇ ਵਾਸਤੇ ਜਿਹੜਾ ਐਸ ਓ ਆਈ ਤੇ ਯੂਥ ਰਲ ਕੇ ਕੀ ਰੋਲ ਅਦਾ ਕਰ ਸਕਦੇ ਆ, ਉਹ ਸਟ੍ਰੈਟਜੀ ਬਣਾਉਣ ਵਾਸਤੇ, ਤੇ ਨੌਜਵਾਨਾਂ ਨੂੰ ਖਾਸ ਕਰਕੇ ਜਿਹੜੇ ਵਿੱਦਿਅਕ ਅਦਾਰਿਆਂ ਤੋਂ ਵਿੱਚੋਂ ਐਜੂਕੇਸ਼ਨ ਗ੍ਰਹਿਣ ਕਰ ਰਹੇ ਆ, ਉਹਨਾਂ ਨੌਜਵਾਨਾਂ ਨੂੰ ਐਜੂਕੇਸ਼ਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਵਿਜ਼ਨ ਰਿਹਾ, ਬਾਦਲ ਸਾਹਿਬ ਦਾ ਕੀ ਵਿਜ਼ਨ ਰਿਹਾ ਤੇ ਕਿਵੇਂ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਝੂਠ ਵੇਚਿਆ ਗਿਆ, ਸੱਚ ਤੇ ਝੂਠ ਵਿਚਲੀ ਜਿਹੜੀ ਰਾਜਨੀਤੀ ਹੈ ਇਹਦਾ ਫਰਕ ਸਮਝਾਉਣ ਵਾਸਤੇ ਤੇ ਉਹਨਾਂ ਦੇ ਸੁਝਾਅ ਇਕੱਠੇ ਕਰਕੇ ਕਾਲਜਾਂ ਦੇ ਵਿੱਚ ਐਸ ਓ ਆਈ ਦੇ ਜਥੇਬੰਦਕ ਢਾਂਚੇ ਨੂੰ ਕਿਵੇਂ ਵਧੀਆ ਤਰੀਕੇ ਨਾਲ ਜਥੇਬੰਦ ਕੀਤਾ ਜਾ ਸਕੇ, ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਮੀਟਿੰਗ ਹੋਈ।
ਵਡਾਲਾ ਸਾਹਿਬ ਬਹੁਤ ਆਰੋਪ ਲਾ ਰਹੇ ਨੇ, ਚਾਹੇ ਤੁਹਾਡੀ ਭਰਤੀ ਹੋਵੇ, ਕਈ ਕਈ ਜਿਹੜੇ ਤੁਹਾਡੇ ਸ਼ਾਖਾ 'ਚ ਸ਼ਾਮਿਲ ਰਹੇ ਆ, ਤੁਹਾਡੀ ਪਾਰਟੀ ਸ਼ਾਮਿਲ ਹੈ, ਉਹ ਕਹਿੰਦੇ ਨੇ ਥੋੜ੍ਹਾ ਜਿਹਾ ਅਲੱਗ ਚੱਲ ਰਹੇ ਨੇ ਪੰਥ ਤੋਂ, ਸਿੱਖ ਤੋਂ।
ਵਡਾਲਾ ਸਾਹਿਬ ਆਪ ਅਕਾਲੀ ਦਲ ਤੋਂ ਵੱਖ ਚੱਲ ਰਿਹਾ। ਵਡਾਲਾ ਸਾਹਿਬ ਉਹ ਨੇ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਮਾਣ ਸਤਿਕਾਰ ਦਿੱਤਾ। ਜੇ ਅੱਜ ਵਡਾਲਾ ਸਾਹਿਬ ਦਾ ਪਰਿਵਾਰ ਦਾ ਜਾਂ ਵਡਾਲਾ ਸਾਹਿਬ ਦਾ ਨਾਂ ਤੇ ਉਹ ਸ਼੍ਰੋਮਣੀ ਅਕਾਲੀ ਦਲ ਕਰਕੇ ਹੀ ਹੈ। ਤੇ ਜਦੋਂ ਸਿਆਣੇ ਕਹਿੰਦੇ ਆ ਨਾ ਵੀ ਜਦੋਂ ਔਖਾ ਸਮਾਂ ਹੋਵੇ ਤੇ ਆਪਦੇ ਸੱਜਣ ਨੂੰ ਛੱਡ ਦਈਏ, ਇਸ ਤੋਂ ਵੱਡੀ ਕੋਈ ਅਕ੍ਰਿਤ ਅਕ੍ਰਿਤਘਣਤਾ ਤੇ ਗਦਾਰੀ ਨਹੀਂ ਹੁੰਦੀ।
ਨਹੀਂ, ਇੱਦਾਂ ਦੇ ਬੜੇ ਬੜੇ ਨਾਮ ਨੇ ਸਰ, ਵਡਾਲਾ ਸਾਹਿਬ ਨਾਲ ਬੀਬੀ ਜਗੀਰ ਕੌਰ ਵੀ ਹੈ, ਕਿੰਨੇ ਨਾਮ ਨੇ ਐਵੇਂ।
ਤੇ ਵੱਡਾ ਨਹੀਂ ਨਹੀਂ ਵੇਖੋ, ਸਾਰੇ ਹੀ ਸਾਰੇ ਸਾਰੇ ਮਲਾਈਆਂ ਖਾ ਕੇ ਸਾਰੇ ਹੀ ਅੱਜ ਪਾਰਟੀ ਦੇ ਔਖੇ ਵੇਲੇ, ਅੱਜ ਵੇਖੋ ਪਾਰਟੀ ਦੀਆਂ ਹਮੇਸ਼ਾ ਅਕਾਲੀ ਦਲ ਦੀ ਚੜ੍ਹਦੀ ਕਲਾ ਰਹਿਣੀ। ਔਖੇ ਦੌਰ ਆਉਂਦੇ ਜਾਂਦੇ ਰਹਿੰਦੇ ਆ, ਔਖੇ ਦੌਰ 'ਚ ਤਾਂ ਬੰਦੇ ਦਾ ਪਤਾ ਲੱਗਦਾ ਉਹਦੇ ਬਗਾਨੇ।
ਉਹ ਕਹਿੰਦੇ ਨੇ ਪਰਿਵਾਰਵਾਦ ਜ਼ਿਆਦਾ ਇਸ ਪਾਰਟੀ ਵਿੱਚ। ਉਹ ਇਹੀ ਕਹਿ ਰਹੇ ਨੇ ਕਿ ਪਰਿਵਾਰ ਤਦੇ ਦਾ ਉਹਨਾਂ ਨੇ ਕਿਹਾ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ ਉਹ ਅਸਤੀਫਾ ਦੇਣ।
ਮੈਂ ਮੈਂ ਆਮ ਘਰ ਦਾ ਨੌਜਵਾਨ ਹਾਂ ਜੀ, ਮੇਰਾ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ। ਮੈਨੂੰ ਪਾਰਟੀ ਨੇ ਨੈਸ਼ਨਲ ਲੈਵਲ ਦਾ ਅਹੁਦਾ ਦਿੱਤਾ, ਇਹ ਪਰਿਵਾਰਵਾਦ ਹੈ? ਇਹਨੂੰ ਵਡਾਲਾ ਸਾਹਿਬ ਪਰਿਵਾਰਵਾਦ ਕਹਿੰਦੇ ਆ। ਚੰਦੂ ਮਾਜਰਾ ਸਾਹਿਬ ਤਾਂ ਆਪਦੇ ਦੋਵਾਂ ਬੇਟਿਆਂ ਵਾਸਤੇ ਘਨੌਰ ਤੇ ਸਨੌਰ ਤੋਂ ਆਪ ਵੀ ਇਲੈਕਸ਼ਨ ਲੜਦੇ ਸੀ ਤੇ ਬੇਟੇ ਵਾਸਤੇ ਵੀ ਟਿਕਟ ਮੰਗੀ। ਅਨੰਦਪੁਰ ਸਾਹਿਬ ਵੀ ਜਾ ਕੇ ਆਂਦੇ ਮੈਂ ਐਮਪੀ ਦਾ ਇਲੈਕਸ਼ਨ ਵੀ ਲੜਨਾ। ਨਿੱਕਾ ਮੁੰਡਾ ਜਿਹੜਾ ਜੀ ਉਹਨੂੰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਡਿਪਟੀ ਐਡਵੋਕੇਟ ਜਨਰਲ ਬਣਾ ਕੇ ਰੱਖਿਆ, ਉਦੋਂ ਪਰਿਵਾਰਵਾਦ ਕਿੱਥੇ ਸੀ?
ਕਹਿ ਰਹੇ ਕਿ ਪ੍ਰਧਾਨ ਸੁਖਬੀਰ ਬਾਦਲ ਨਹੀਂ ਬਣਨਾ, ਪਰ ਹਜੇ ਨਹੀਂ, ਥੋੜ੍ਹਾ ਰੁਕ ਕੇ।
ਵੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਦਿਲਾਂ 'ਚ ਵੱਸਦੇ ਆ। ਕਿਉਂ ਵੱਸਦੇ? ਕਿਉਂਕਿ ਉਹਨਾਂ ਨੇ ਪੰਜਾਬ ਦੇ ਵੱਖ-ਵੱਖ ਵਰਗਾਂ ਵਾਸਤੇ ਕੰਮ ਕਰਕੇ ਵਿਖਾਇਆ। ਉਹਨਾਂ ਦਾ ਪੰਜਾਬ ਨੂੰ ਲੈ ਕੇ ਵਿਜ਼ਨ ਹੈ। ਸਭ ਤੋਂ ਵੱਧ ਮੈਂ ਦਾਅਵੇ ਨਾਲ ਕਹਿੰਦਾ ਤੁਹਾਡੇ ਚੈਨਲ ਤੇ, ਬਾਦਲ ਸਾਹਿਬ ਦੇ ਵਿਜ਼ਨ ਦੇ ਬਰਾਬਰ ਦਾ ਕੋਈ ਪੰਜਾਬ ਦੇ ਵਿੱਚ ਲੀਡਰ ਹੈਗਾ? ਡਿਵੈਲਪਮੈਂਟ ਵੇਖ ਲਓ, ਐਜੂਕੇਸ਼ਨ ਵੇਖ ਲਓ, ਹੈਲਥ ਵੇਖ ਲਓ, ਇਨਫਰਾਸਟ੍ਰਕਚਰ ਵੇਖ ਲਓ, ਰਾਈਟ ਟੂ ਸਰਵਿਸ ਐਕਟ ਵਰਗੇ ਐਕਟ ਪੰਜਾਬ ਦੇ ਵਿੱਚ ਲਾਗੂ ਕਰਾਉਣੇ ਹੋਣ, ਜੀ ਡੀ ਪੀ ਪੰਜਾਬ ਦੀ ਦੀ ਗੱਲ ਕਰ ਲਓ, ਕਾਂਗਰਸ ਚਾਲੀ ਪਰਸੈਂਟ ਛੱਡ ਕੇ ਗਏ।
ਫਿਰ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਫਿਰ ਤਿੰਨ ਸੀਟਾਂ ਕਿਉਂ ਮਿਲੀਆਂ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਹੈ ਤਿੰਨ ਹੁਣ?
ਅਕਾਲੀ ਦਲ ਦੇ ਝੂਠ ਵੇਚੋਗੇ ਨਾ ਜਦੋਂ ਜੀ, ਕਈ ਵਾਰ ਉਹ ਜਿਵੇਂ ਚਾਈਨਾ ਵਾਲਾ ਮਾਲ ਵਿਕਿਆ ਸੀ ਨਾ, ਝੂਠ ਨੂੰ ਸੋਹਣੀ ਪੈਕਿੰਗ ਦੇ ਵਿੱਚ ਲਪੇਟ ਦੋ, ਸੱਚ ਨਾਲੋਂ ਪਹਿਲਾਂ ਵਿਕ ਜਾਂਦਾ, ਪਰ ਵਿਕਦਾ ਇੱਕ ਵਾਰ ਆ। ਉਹ ਝੂਠ ਦਾ ਸੌਦਾ ਵੇਚਿਆ ਸੀ ਜਿਵੇਂ ਚਾਈਨਾ।
ਫਿਰ ਧਾਮੀ ਸਾਹਿਬ ਕਿਉਂ ਦੂਰ ਹੋ ਗਏ? ਉਹਨਾਂ ਨੇ ਕਿਉਂ ਅਸਤੀਫਾ ਦਿੱਤਾ? ਅਗਰ ਗੱਲ ਕੀਤੀ ਜਾਵੇ ਵੀ ਬੜੇ ਲੋਕ ਨੇ ਜਿਹੜੇ ਹੁਣ ਦੂਰ ਹੋ ਰਹੇ।
ਵੇਖੋ, ਧਾਮੀ ਸਾਹਿਬ ਦਾ ਅਸਤੀਫੇ ਦਾ ਕੀ ਉਹਨਾਂ ਦਾ ਉਹੀ ਬੈਟਰ ਦੱਸ ਸਕਦੇ, ਉਹਨਾਂ ਦਾ ਨਿੱਜੀ ਕਾਰਨ ਕਾਰਨਾਂ ਕਰਕੇ ਆ ਜਾਂ ਕੀ ਆ, ਇਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ।
ਯੂਥ ਨੂੰ ਜੋ ਹੁਣ ਇਲੈਕਸ਼ਨ ਆ ਰਹੇ ਨੇ ਡੇਢ ਸਾਲ ਬਾਅਦ, ਕਿੰਨੀ ਕੁ ਸੀਟਾਂ ਮਿਲ ਜਾਣੀਆਂ ਨੇ? ਮਤਲਬ ਅਕਾਲੀ ਦਲ ਕਿੰਨੀ ਕੁ ਜਗ੍ਹਾ ਯੂਥ ਨੂੰ ਤਾਇਨਾਤ ਕਰੋਗੇ, ਇਹ ਮੇਰਾ ਯੂਥ ਹੱਥ ਕੇ ਇਲੈਕਸ਼ਨ ਲੜੋਗਾ?
ਵੇਖੋ, ਹਮੇਸ਼ਾ ਹੀ ਹਮੇਸ਼ਾ ਹੀ ਯੂਥ ਨੂੰ ਵੱਖ-ਵੱਖ ਹਲਕਿਆਂ ਦੇ ਵਿੱਚ ਟਿਕਟਾਂ ਦੇ ਕੇ ਅਕਾਲੀ ਦਲ ਨਵਾਜਦਾ ਰਿਹਾ। ਸਾਡੇ ਐਸ ਓ ਆਈ ਦੇ ਪ੍ਰਧਾਨ ਸੀ ਪਰਮ ਪਰਮਬੰਸ ਸਿੰਘ ਜੀ ਬੰਟੀ ਰਮਾਣਾ, ਉਹਨਾਂ ਨੂੰ ਟਿਕਟ ਮਿਲੀ ਆ। ਗੁਰਪ੍ਰੀਤ ਸਿੰਘ ਜੀ ਰਾਜੂ ਖੰਨਾ, ਝਿੰਜਰ ਸਾਹਿਬ ਨੇ ਇੱਥੇ ਕੰਮ ਕੀਤਾ ਵਾ ਐਸ ਓ ਆਈ ਦੇ ਵਿੱਚ, ਅੱਜ ਯੂਥ ਦੇ ਵਿੱਚ ਕੰਮ ਕਰ ਰਹੇ ਆ। ਸਮੇਂ-ਸਮੇਂ ਤੇ ਅਕਾਲੀ ਦਲ ਨੌਜਵਾਨਾਂ ਨੂੰ ਟਿਕਟਾਂ ਦੇ ਕੇ ਨਵਾਜਦਾ ਰਿਹਾ।
ਬਾਈ ਇਲੈਕਸ਼ਨ 'ਚ ਬਾਈ ਇਲੈਕਸ਼ਨ ਵਿੱਚ ਯੂਥ ਆ ਜਾਊਗਾ ਕਿ ਯੂਥ ਆਊਗਾ ਕਿ ਕੋਈ ਫਿਰ ਪੁਰਾਣੇ ਨੂੰ ਕੈਂਡੀਡੇਟ ਟਿਕਟ ਦਿੱਤੀ ਜਾਊਗੀ?
ਵੇਖੋ, ਇਹ ਪਾਰਟੀ ਦਾ ਵਰਕ, ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਡਿਸੀਜਨ ਲੈਣਾ ਜੀ, ਪਾਰਟੀ ਸਿਆਣੀ ਹੈ।
ਪਰ ਤੁਸੀਂ ਦਾਅਵਾ ਤੇ ਕਰਦੇ ਹੋ ਕਿ ਯੂਥ ਤੁਹਾਡੇ ਨਾਲ ਜੁੜੀ ਹੈ, ਮਿਹਨਤ ਕਰ ਰਹੀ ਹੈ, ਇਹਨੂੰ ਕੰਮ ਕਰਨ ਦਾ ਮੌਕਾ ਦਿਓ ਜੀ।
ਵੇਖੋ, ਬਿਲਕੁਲ ਮੈਂ ਕਹਿੰਦਾ, ਵੇਖੋ, ਹੋ ਸਕਦਾ ਯੂਥ ਨੇ ਇਲੈਕਸ਼ਨ ਲੜਨਾ ਹੋਵੇ, ਮੈਂ ਕਿਵੇਂ ਕਹਿ ਸਕਦਾ ਨਾ, ਕੋਈ ਨਾਂ ਨਹੀਂ ਨਾ ਲੈ ਸਕਦਾ। ਹੋ ਸਕਦਾ ਜਿਹੜਾ ਚਿਹਰਾ ਆਉਣਾ ਇੱਥੋਂ ਬਾਈ ਇਲੈਕਸ਼ਨ ਦੇ ਵਿੱਚ ਯੂਥ ਚੋਂ ਹੀ ਹੋਵੇ। ਜਿਹੜਾ ਇਲੈਕਸ਼ਨ ਆਉਣੇ ਆ ਦੋ ਹਜ਼ਾਰ ਸਤਾਈ ਦੇ ਵਿੱਚ, ਬਾਦਲ ਸਾਹਿਬ ਨੇ ਤਾਂ ਬਾਈ ਦੇ ਵਿੱਚ ਵੀ ਨੌਜਵਾਨਾਂ ਨੂੰ ਟਿਕਟਾਂ ਦਿੱਤੀਆਂ।
ਹੈ ਕਹਿ ਕੇ ਲੁਧਿਆਣੇ ਵਿੱਚ ਜਿਹੜਾ ਬਾਈ ਇਲੈਕਸ਼ਨ ਹੈ ਪੂਰੀ ਚੜ੍ਹਦੀ ਕਲਾ ਨਾਲ ਜਿੱਤਣਗੇ। ਉਹ ਆਉਣ ਵਾਲਾ ਟਾਈਮ ਦੱਸੂਗਾ ਕਿ ਬਾਈ ਇਲੈਕਸ਼ਨ ਦੇ ਵੋਟਰ ਕਿਸ ਨੂੰ ਫਤਵਾ ਦਿੰਦੇ ਨੇ, ਕਿਹਦੀ ਜਿੱਤ ਹੁੰਦੀ ਤੇ ਕਿਹਦੀ ਹਾਰ ਹੁੰਦੀ ਹੈ। ਲੇਕਿਨ ਇੱਕ ਭਰਵੀਂ ਮੀਟਿੰਗ 'ਚ ਕਿਹਾ ਕਿ ਭਰਵਾਂ ਹੁੰਗਾਰਾ ਮਿਲਿਆ। ਲੁਧਿਆਣਾ ਤੋਂ ANB ਨਿਊਜ਼ ਲਈ ਰਵਿੰਦਰ ਸਰਾਣਾ ਦੀ ਰਿਪੋਰਟ।